ਭਾਜੀ, ਆਪਣਾ ਨਾਮ ਕੀ ਹੈ?
ਮੇਰਾ ਨਾਮ ਜੀ ਜਸਵਿੰਦਰ ਕੁਮਾਰ।
ਜਸਵਿੰਦਰ ਜੀ, ਕਿਹੜਾ ਪਿੰਡ ਹੈ ਆਪਣਾ?
ਇਹ ਪਿੰਡ ਜੀ ਨਾਰਨੋਲ, ਇਹ ਕਰੋੜਾ ਬਡਾਲਾ ਨਾਰਨੋਲ ਪਿੰਡ ਹੈ, ਕਰੋੜਾ ਇਹ ਨਾਲ ਪੱਸੀ ਕਰੋੜਾ। ਇਹ ਜੀ ਬਾਰਿਸ਼ ਦੇ ਨਾਲ ਇੱਥੇ ਹਾਲਾਤ ਬਹੁਤ ਬੁਰੇ ਹੋਏ ਆ ਕਿ ਰੋਡ ਸਾਡਾ ਇਹ ਪੂਰਾ ਰੁੜ ਗਿਆ ਜੀ। ਇਹ ਲਾਗੇ ਛਾਗੇ ਜਿਹੜੇ ਜਿੰਨੇ ਵੀ ਪਿੰਡ ਗਏ ਆਪਣੇ, ਘੰਗਵਾਲ ਹੈ, ਇੱਧਰ ਬਡਾਲਾ ਹੈ, ਦਾਤਾਰਪੁਰ ਹੈ, ਇਹਦੇ ਨਾਲ ਕਨੈਕਟੀਵਿਟੀ ਦੀ ਰੋਡ ਦੀ ਖਤਮ ਹੋ ਗਈ ਹੈ। ਕਿਉਂਕਿ ਸਭ ਤੋਂ ਜ਼ਿਆਦਾ ਪਰੇਸ਼ਾਨੀ ਆਣੀ ਹੈ ਜਿਹੜੇ ਸਰਵਿਸ ਕਰਦੇ ਆ ਬੰਦੇ, ਡੇਲੀ ਰੂਟੀਨ ਵਾਲੇ, ਬੱਚੇ ਜਾਂਦੇ ਆ ਸਕੂਲ ਨੂੰ, ਕਿਉਂਕਿ ਇੱਥੋਂ ਬੱਸਾਂ ਦਾ ਆਣਾ ਜਾਣਾ ਮੁਸ਼ਕਲ ਹੋ ਜਾਣਾ ਹੈ। ਤਾਂ ਸਾਡੀ ਸਰਕਾਰ ਅੱਗੇ ਅਪੀਲ ਹੈ ਕਿ ਇਹ ਰੋਡ ਜਲਦੀ ਤੋਂ ਜਲਦੀ ਸੁਚਾਰੂ ਕੀਤਾ ਜਾਵੇ, ਦੁਬਾਰਾ ਇਹਨੂੰ ਰਿਪੇਅਰ ਕਰਕੇ ਠੀਕ, ਜਿਹਦੇ ਨਾਲ ਇਹਦੀ ਆਵਾਜਾਈ ਸੁਚਾਰੂ ਹੋ ਸਕੇ।
ਮਤਲਬ ਕਹਿਣ ਦਾ ਤੁਹਾਡਾ ਭਾਵ ਅਰਥ ਇਹੀ ਹੈ ਕਿ ਅਗਰ ਇਹ ਕੰਮ ਜਲਦੀ ਨਹੀਂ ਸ਼ੁਰੂ ਹੁੰਦਾ ਤੇ ਕਿੰਨੀ ਕੁ ਦੇਰ ਤੱਕ ਇਹ ਕੰਮ ਜਿਹੜਾ ਹੈ ਚੱਲਿਆ ਬੰਦ ਰਹੇਗਾ?
ਦੇਖੋ ਜੀ, ਇਹ ਰੋਡ ਜੇ ਨਹੀਂ ਬਣਿਆ ਤਾਂ ਇਹ ਸਾਨੂੰ ਫਿਰ ਇਹ ਬਹੁਤ ਦਿੱਕਤ ਆਣੀ ਹੈ ਜੀ। ਖਾਸ ਕਰਕੇ ਇੱਥੋਂ ਟਰੈਕਟਰ ਲੰਘਦੇ ਆ, ਟਰਾਲੀਆਂ ਨਿਕਲਦੀਆਂ ਨੇ, ਬੱਚੇ ਜਾਂਦੇ ਆ ਸਕੂਲਾਂ ਨੂੰ, ਸਾਈਕਲ ਤੇ ਜਾਂਦੇ, ਕੋਈ ਸਕੂਟਰ ਤੇ ਜਾਂਦੇ, ਇਹ ਤਾਂ ਬਿਲਕੁਲ ਹੀ ਖਤਮ ਹੋ ਗਿਆ ਜੀ। ਜੇ ਨਹੀਂ ਆਪਾਂ ਅੱਜ ਕਰਾਂਗੇ, ਇਹ ਕੰਮ ਸਟਾਰਟ ਨਹੀਂ ਹੋਏਗਾ ਜਲਦ ਤੋਂ ਜਲਦ, ਤਾਂ ਬਹੁਤ ਜ਼ਿਆਦਾ ਮੁਸ਼ਕਲ ਆਏਗੀ।
ਤੇ ਵਿਧਾਇਕ ਹੋਣਾਂ ਨਾਲ ਤੁਹਾਡੀ ਕੀ ਗੱਲਬਾਤ ਹੈ?
ਨਹੀਂ ਜੀ, ਸਾਡੀ ਹਜੇ ਤੱਕ ਵਿਧਾਇਕ ਨਾਲ ਨਹੀਂ, ਸਰਪੰਚ ਸਾਹਿਬ ਹੋ ਸਕਦੇ, ਉਹਨਾਂ ਦੀ ਸਰਪੰਚ ਦੀ ਕਿਤੇ ਗੱਲਬਾਤ ਹੋਈ ਹੋਵੇ, ਉਹਨਾਂ ਨੇ ਦੱਸਿਆ ਹੋਵੇ, ਉਹਨਾਂ ਦੇ ਨੋਟਿਸ 'ਤੇ ਦਿੱਤਾ ਹੋਵੇ ਕਿ ਇੱਥੇ ਇੰਨਾ ਨੁਕਸਾਨ ਹੋਇਆ ਜੀ, ਕਿਉਂਕਿ ਇਹ ਪੂਰਾ ਖੱਡ ਦਾ ਪਾਣੀ ਆਇਆ ਜ਼ਿਆਦਾ ਕਰਕੇ ਉੱਪਰੋਂ, ਕਿਉਂਕਿ ਥੋੜਾ ਜਿਹੜੀਆਂ ਪਹਿਲਕੀਆਂ ਰਸਤੇ ਸੀ, ਉਹ ਲੋਕਾਂ ਨੇ ਕਈਆਂ ਨੇ ਨਾਜਾਇਜ਼ ਕਬਜ਼ਾ ਕੀਤੇ ਪਏ ਆ ਉੱਥੇ, ਇਸ ਕਰਕੇ ਜ਼ਿਆਦਾ ਨੁਕਸਾਨ ਹੋਇਆ ਹੈ।